ਫਿਲੌਰ ਪੁਲਿਸ ਨੇ ਤਿੰਨ ਨਸ਼ਾ ਤਸਕਰਾਂ ਨੂੰ ਦਸ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਫਿਲੌਰ ਦੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਨੇ ਦੱਸਿਆ ਕਿ ਫਿਲੌਰ ਪੁਲਿਸ ਵੱਲੋਂ ਗੰਨਾ ਪਿੰਡ ਵਿਖੇ ਚਲਾਏ ਗਏ ਸਰਚ ਆਪਰੇਸ਼ਨ ਦੌਰਾਨ ਅਨੀਤਾ ਰਾਣੀ ਪਤਨੀ ਮੰਗਤ ਸਿੰਘ ਵਾਸੀ ਗੰਨਾ ਪਿੰਡ, ਸ਼ਸ਼ੀਕਾਂਤ ਪੁੱਤਰ ਪਦਮ ਬਹਾਦਰ ਵਾਸੀ ਜਗਤਪੁਰ ਪੰਜ ਢੇਰਾ ਅਤੇ ਰਾਣੀ ਪਤਨੀ ਸ਼ਸ਼ੀਕਾਂਤ ਵਾਸੀ ਜਗਤਪੁਰ ਪੰਜ ਢੇਰਾ ਨੂੰ ਦਸ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਅਨੀਤਾ ਪਾਸੋਂ ਕੀਤੀ ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਉਹ ਇਹ ਹੈਰੋਇਨ ਸ਼ਸ਼ੀਕਾਂਤ ਅਤੇ ਰਾਣੀ ਪਾਸੋਂ ਸਸਤੇ ਭਾਅ ਤੇ ਲਿਆ ਕੇ ਅੱਗੇ ਮਹਿੰਗੇ ਮੁੱਲ ਤੇ ਵੇਚਦੀ ਸੀ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਸ਼ਸ਼ੀਕਾਂਤ ਤੇ ਉਸ ਦੀ ਪਤਨੀ ਰਾਣੀ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਅਹੂਜਾ ਦੀ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ ਜੀ ਵੱਲੋਂ ਜੋ ਦਿੱਤੇ ਹੋਏ ਦਿਸ਼ਾ ਨਿਰਦੇਸ਼, ਪੰਜਾਬ ਵਿੱਚ ਜੋ ਪੰਚਾਇਤੀ ਇਲੈਕਸ਼ਨ ਚੱਲ ਰਹੇ ਆ, ਉਹਨਾਂ ਦੇ ਵਿੱਚ ਜੋ ਨਸ਼ਿਆਂ ਦੇ ਉੱਪਰ ਕਰੜੀ ਨਿਗਾਹ ਰੱਖੀ ਜਾ ਰਹੀ ਹੈ ਕਿ ਜਿਸ ਦੇ ਤਹਿਤ ਜੋ ਡੀਐਸਪੀ ਸਾਹਿਬ ਸਰਵਣ ਸਿੰਘ ਬੱਲ ਜੀ ਵੱਲੋਂ ਸਾਡੀ ਨਿਗਰਾਨੀ ਕਰ ਰਹੇ ਨੇ। ਜੋ ਅਸੀਂ ਗੰਨਾ ਪਿੰਡ ਇੱਕ ਰੇਡ ਕੀਤਾ ਸੀ, ਜਿੱਥੇ ਗਸ਼ਤ ਦੇ ਦੌਰਾਨ ਇੱਕ ਲੇਡੀ ਅਨੀਤਾ ਰਾਣੀ ਵਾਸੀ ਗੰਨਾ ਪਿੰਡ ਨੂੰ ਅਸੀਂ ਕਾਬੂ ਕੀਤਾ ਸੀ, ਜਿਸ ਵਿੱਚ ਸਾਡੇ ਏਐਸਆਈ ਧਰਮਿੰਦਰ ਸਿੰਘ ਤੇ ਨਾਲ ਲੇਡੀ ਫੋਰਸ ਸੀ। ਉਸ ਪਾਸੋਂ ਜੋ ਦਸ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ, ਜਿਸ ਨੇ ਅੱਗੇ ਡਿਸਕਲੋਜ਼ ਕੀਤਾ ਕਿ ਇਹ ਜੋ ਨਸ਼ੇ ਦੀ ਉਹ ਲੈ ਕੇ ਆਈ ਆ ਖੇਪ, ਉਹ ਸ਼ਸ਼ੀਕਾਂਤ ਪੁੱਤਰ ਪਦਮ ਬਹਾਦਰ ਅਤੇ ਉਸ ਦੀ ਵਾਈਫ ਰਾਣੀ ਪਤਨੀ ਸ਼ਸ਼ੀਕਾਂਤ ਵਾਸੀ ਜਗਤਪੁਰਾ ਪੰਜ ਢੇਰਾਂ ਪਾਸੋਂ ਲੈ ਕੇ ਆਈ ਹੈ ਪੱਚੀ ਸੌ ਰੁਪਏ ਪ੍ਰਤੀ ਗ੍ਰਾਮ ਦੇ ਹਿਸਾਬ ਨਾਲ। ਜੋ ਅਸੀਂ ਉਸ ਦੀ ਨਿਸ਼ਾਨਦੇਹੀ ਤੇ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਜੋ ਇਸ ਮੁਕੱਦਮੇ ਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ, ਜਿਸ ਵਿੱਚ ਦੋ ਔਰਤਾਂ ਨੇ ਤੇ ਇੱਕ ਆਦਮੀ ਆ, ਜੋ ਦਸ ਗ੍ਰਾਮ ਦੀ ਰਿਕਵਰੀ ਹੋਈ ਆ। ਔਰ ਜੋ ਸ਼ਸ਼ੀਕਾਂਤ ਆ, ਇਹ ਹੈਬਚੁਅਲ ਅਫੈਂਡਰ ਆ। ਇਹਦੇ ਪਹਿਲਾਂ ਵੀ ਛੇ ਮੁਕੱਦਮੇ ਦਰਜ ਨੇ। ਪੰਜ ਮੁਕੱਦਮੇ ਇਹਦੇ ਉੱਤੇ ਜੋ ਐਨਡੀਪੀਐਸ ਐਕਟ ਦੇ ਨੇ ਔਰ ਇੱਕ ਮੁਕੱਦਮਾ ਇਹਦੇ ਤੇ ਤਿੰਨ ਸੌ ਸੱਤ ਦਾ ਹੈਗਾ। ਜੋ ਇਸ ਦੀ ਵਾਈਫ ਰਾਣੀ ਆ, ਉਸ 'ਤੇ ਵੀ ਇੱਕ ਮੁਕੱਦਮਾ ਇੱਕ ਸੌ ਅਠਾਰਾਂ ਬਟਾ ਚੌਵੀ ਜੋ ਹੈਰੋਇਨ ਦੇ ਨਸ਼ੇ ਦਾ ਹੀ ਆ। ਔਰ ਅਨੀਤਾ ਵੀ ਪਹਿਲਾਂ ਦੋ ਮੁਕੱਦਮੇ ਇਹਦੇ ਖਿਲਾਫ ਦਰਜ ਨੇ। ਜੋ ਇਹ ਆਦੀ ਮੁਜਰਮਾਨ ਨੇ, ਇਹਨਾਂ ਦੇ ਉੱਤੇ ਅਸੀਂ ਜੋ ਮੁਕੱਦਮਾ ਨੰਬਰ ਦੋ ਸੌ ਉਣਹੱਤਰ ਮਿਤੀ ਪੰਜ ਦਸ ਚੌਵੀ ਅੰਡਰ ਸੈਕਸ਼ਨ ਇੱਕੀ ਬੀ ਉਨੱਤੀ ਐਨਡੀਪੀਐਸ ਐਕਟ ਥਾਣਾ ਫਿਲੌਰ ਦਰਜ ਕੀਤਾ ਹੈ। ਔਰ ਜੋ ਹੁਣ ਇਹ ਪੁਲਿਸ ਰਿਮਾਂਡ 'ਤੇ ਨੇ, ਅੱਗੋਂ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੁੱਛਗਿੱਛ ਤੇ ਜੋ ਹੋਰ ਇਹਨਾਂ ਕੋਲੋਂ ਬਰਾਮਦ ਕਰਨ ਦੀ ਆਸ ਹੈਗੀ ਹੈ।